ਸਤਿ ਸ਼੍ਰੀ ਅਕਾਲ, ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਤੁਸੀਂ ਸਾਰੇ ਦੇਖ ਰਹੇ ਹੋ PUNJAB UPDATE ਤੇ ਮੈਂ ਤਵਲੀਨ ਕੌਰ। ਬੁਲੇਟਿਨ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਅਹਿਮ ਸੁਰਖੀਆਂ ਦੇ ਵੱਲ। ਲਗਾਤਾਰ 4 ਮੌਤਾਂ ਤੋਂ ਬਾਅਦ ਬੈਨਰ ਫੜ ਕੇ ਸੜਕਾਂ ਤੇ ਉਤਰੇ ਲੋਕ। ਮੌਸਮ ਵਿਭਾਗ ਦੇ ਵੱਲੋਂ ਆਉਣ ਵਾਲੇ ਦਿਨਾਂ ਦੀ ਭਵਿੱਖਬਾਣੀ ਕੀਤੀ ਗਈ। ਲੁਧਿਆਣੇ ਦੇ ਦੁੱਗਰੀ ਮਾਰਕੀਟ ਦੇ ਵਿੱਚ ਹੋਈ ਵੱਡੀ ਵਾਰਦਾਤ। ਸਮਰਾਲਾ 'ਚ ਗੁਟਕਾ ਸਾਹਿਬ ਦੀ ਬੇਅਦਬੀ ਦਾ ਮਾਮਲਾ ਆਇਆ ਸਾਹਮਣੇ। ਹੁਣ ਖਬਰਾਂ ਵਿਸਤਾਰ ਦੇ ਨਾਲ। ਅਗਲੀ ਖਬਰ ਸਮਰਾਲਾ ਤੋਂ ਹੈ, ਜਿੱਥੇ ਗੁਟਕਾ ਸਾਹਿਬ ਦੀ ਬੇਅਦਬੀ ਦਾ ਮਾਮਲਾ ਸਾਹਮਣੇ ਆਇਆ, ਜਿਸ ਤੋਂ ਬਾਅਦ ਸਿੱਖ ਜਥੇਬੰਦੀਆਂ ਦੇ ਵਿੱਚ ਭਾਰੀ ਰੋਸ ਦੇਖਣ ਨੂੰ ਮਿਲਿਆ। ਸਿਰਫ ਇੰਨਾ ਹੀ ਨਹੀਂ, ਤਰਥਲਾ ਰੋਡ ਤੇ ਧਾਰਮਿਕ ਤਸਵੀਰਾਂ ਦੀ ਬੇਅਦਬੀ ਵੀ ਕੀਤੀ ਗਈ, ਜਿਸ ਤੋਂ ਬਾਅਦ ਸਿੱਖ ਜਥੇਬੰਦੀਆਂ ਦੇ ਵਿੱਚ ਭਾਰੀ ਰੋਸ ਦੇਖਣ ਨੂੰ ਮਿਲਿਆ। ਪ੍ਰਸ਼ਾਸਨ ਦੇ ਵੱਲੋਂ ਵੀ ਹੁਣ ਇਸ ਮਾਮਲੇ ਦੀ ਕਾਰਵਾਈ ਕਰਨ ਦਾ ਭਰੋਸਾ ਜਿਹੜਾ ਉਹ ਦਿੱਤਾ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਬਹੁਤ ਹੀ ਮੰਦਭਾਗੀ ਘਟਨਾ, ਦੁਖਦਾਈ ਘਟਨਾ ਸਮਰਾਲਾ ਸ਼ਹਿਰ ਦੇ ਵਿੱਚ ਹੋਈ ਹੈ, ਜਿਹਦੀ ਸਾਨੂੰ ਖਬਰ ਮਿਲੀ ਤੇ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਗੁਰਦੁਆਰਾ ਸ੍ਰੀ ਚਰਨ ਕਮਲ ਸਾਹਿਬ ਮਾਛੀਵਾੜਾ ਸਾਹਿਬ ਤੋਂ ਮੈਨੇਜਰ ਸਾਹਿਬ ਸਰਦਾਰ ਜਸਵੀਰ ਸਿੰਘ ਜੀ, ਦਾਸ ਪ੍ਰਚਾਰਕ ਸਿੰਘ ਤੇ ਹੋਰ ਸਾਰਾ ਸਟਾਫ ਮੌਕੇ ਤੇ ਪਹੁੰਚਿਆ ਹੈ। ਤੇ ਪ੍ਰਸ਼ਾਸਨ ਦੇ ਵੱਲੋਂ ਜੋ ਸਾਨੂੰ ਜਾਣਕਾਰੀ ਦਿੱਤੀ ਗਈ ਹੈ ਵੀ ਇੱਥੇ ਕੋਈ ਬਿਰਧ ਗੁਟਕਾ ਸਾਹਿਬ ਤੇ ਉਹਨਾਂ ਦੇ ਕੁਝ ਅੰਗ ਫਟੇ ਹੋਏ ਹਾਲਤਾਂ ਦੇ ਵਿੱਚ ਜਿਹੜੇ ਪ੍ਰਾਪਤ ਹੋਏ ਸੀ।
ਹੈਲੋ, ਭਾਰਤ ਬੋਲਦਾ ਜੀ, ਲੋਕਲ ਬਾਈਕ
ਸੋ ਪ੍ਰਸ਼ਾਸਨ ਵੱਲੋਂ ਭਾਵੇਂ ਕਿ ਉਹਦੇ ਸੰਬੰਧੀ ਕਾਰਵਾਈ ਦਾ ਭਰੋਸਾ ਦਵਾਇਆ ਗਿਆ ਹੈ, ਅਜੇ ਪੂਰੀ ਤਰ੍ਹਾਂ ਤਸਵੀਰ ਸਾਫ਼ ਨਹੀਂ ਹੈਗੀ, ਪਰ ਅਸੀਂ ਇਹ ਗੱਲ ਕਹਿਣਾ ਚਾਹੁੰਦੇ ਹਾਂ ਵੀ ਜਿਹੜੇ ਘਰਾਂ ਦੇ ਵਿੱਚ ਗੁਟਕਾ ਸਾਹਿਬ ਨੇ, ਸੰਗਤ ਉਹਨਾਂ ਦਾ ਬਿਲਕੁਲ ਜਿਵੇਂ ਆਪਾਂ ਗੁਰੂ ਸਾਹਿਬ ਜੀ ਦੇ ਸਰੂਪਾਂ ਦਾ ਸਨਮਾਨ ਕਰਦੇ ਹਾਂ, ਸਤਿਕਾਰ ਕਰਦੇ ਹਾਂ, ਇਹ ਹੈ ਬਾਣੀ ਵਾ ਤੇ ਗੁਰੂ ਸਾਡੇ ਗੁਰੂ ਦਾ ਰੂਪ ਹੈ, ਸਾਨੂੰ ਉਸੇ ਹਿਸਾਬ ਨਾਲ ਇਹਨਾਂ ਦਾ ਸਤਿਕਾਰ ਕਰਨਾ ਚਾਹੀਦਾ ਹੈ।
ਹਾਂਜੀ ਹਾਂਜੀ, ਭਾਰਦਵਾਜ ਬੋਲਦਾ ਸਰ। ਨਹੀਂ, ਆਪਾਂ ਗੱਲ ਕਰ ਰਹੇ ਜੀ, ਅਸੀਂ ਤਾਂ ਹੈਲੋ, ਉਹ ਕਾਂਸਟੇਬਲ ਲੈ ਕੇ ਚੱਲਾ ਜੀ।
ਤੇ ਜਿਹੜੇ ਬਿਰਧ ਹੋ ਜਾਂਦੇ ਨੇ, ਬੇਨਤੀ ਹੈ ਵੀ ਨੇੜਲੇ ਕਿਸੇ ਇਤਿਹਾਸਕ ਗੁਰਦੁਆਰਾ ਸਾਹਿਬ ਦੇ ਵਿੱਚ ਉਹਨਾਂ ਨੂੰ ਆਦਰ ਸਤਿਕਾਰ ਦੇ ਨਾਲ ਪਹੁੰਚਦਾ ਕੀਤਾ ਜਾਵੇ, ਤਾਂ ਜੋ ਉੱਥੋਂ ਉਹਨਾਂ ਨੂੰ ਸ੍ਰੀ ਗੋਇੰਦਵਾਲ ਸਾਹਿਬ ਵਿਖੇ ਸੰਸਕਾਰ ਦੇ ਲਈ ਭੇਜਿਆ ਜਾਵੇ।
ਹਾਂਜੀ ਹਾਂਜੀ, ਠੀਕ ਆ ਸਰ, ਠੀਕ ਆ ਜੀ।
ਸੋ ਅੱਜ ਜਿਹੜੇ ਗੁਟਕਾ ਸਾਹਿਬ ਬਿਰਧ ਹਾਲਤ ਵਿੱਚ ਜਾਂ ਫਟੇ ਹੋਏ ਪ੍ਰਾਪਤ ਹੋਏ ਨੇ, ਇਹ ਹੁਣ ਅਸੀਂ ਸਤਿਕਾਰ ਦੇ ਨਾਲ ਗੁਰਦੁਆਰਾ ਸ੍ਰੀ ਚਰਨ ਕਮਲ ਸਾਹਿਬ ਮਾਛੀਵਾੜਾ ਸਾਹਿਬ ਲੈ ਕੇ ਜਾਵਾਂਗੇ ਔਰ ਉੱਥੋਂ ਅਗਲੇਰੇ ਦਫ਼ਤਰੀ ਹੁਕਮਾਂ ਦੇ ਅਨੁਸਾਰ ਜੋ ਸਤਿਕਾਰ ਦੇ ਨਾਲ ਸੰਸਕਾਰ ਵਾਸਤੇ ਗੋਇੰਦਵਾਲ ਸਾਹਿਬ ਪੁੱਜਦੇ ਕੀਤੇ ਜਾਣਗੇ।
ਕਿਸੇ ਨੇ ਵੀ ਗੁਟਕਾ ਸਾਹਿਬ ਜਲ ਪ੍ਰਵਾਹ ਨਹੀਂ ਕਰਨਾ ਹੈ।
ਸੋ ਬਾਕੀ ਬੇਨਤੀ ਹੈ ਜੀ, ਸੰਗਤ ਆਪਣੇ ਤੌਰ ਤੇ ਜੇ ਕੋਈ ਘਰ ਵਿੱਚ ਬਿਰਧ ਗੁਟਕਾ ਸਾਹਿਬ ਹੈ, ਗੁਰਬਾਣੀ ਦੀ ਪੋਥੀ ਹੈ, ਤੇ ਉਹਨੂੰ ਇਦਾਂ ਪਾਣੀ ਵਿੱਚ ਰੋੜਨ ਦੀ ਜਾਂ ਵਹਾਉਣ ਦੀ ਜਾਂ ਸੰਸਕਾਰ ਕਰਨ ਦੀ ਆਪਾਂ ਕੋਸ਼ਿਸ਼ ਨਾ ਕਰੀਏ, ਕਿਉਂਕਿ ਸਾਡੇ ਕੋਲ ਇਹਦੇ ਪੁਖਤਾ ਪ੍ਰਬੰਧ ਕੀਤੇ ਗਏ ਨੇ ਗੋਇੰਦਵਾਲ ਸਾਹਿਬ ਵਿਖੇ। ਸੋ ਆਪ ਜੀ ਨੇੜਲੇ ਇਤਿਹਾਸਕ ਸਥਾਨ ਵਿਖੇ ਉਹਨਾਂ ਬਿਰਧ ਗੁਟਕਾ ਸਾਹਿਬਾਨਾਂ ਨੂੰ, ਪੋਥੀ ਸਾਹਿਬਾਨਾਂ ਨੂੰ ਪਹੁੰਚਾਓ, ਉਹਦੀ ਕਿਰਪਾਲਤਾ ਕਰੋ। ਉੱਥੋਂ ਆਦਰ ਦੇ ਨਾਲ ਅੱਗੇ ਗੋਇੰਦਵਾਲ ਸਾਹਿਬ ਪਹੁੰਚਾ ਕੇ ਉਹਨਾਂ ਦੀ ਸੰਭਾਲ ਕੀਤੀ ਜਾਂਦੀ ਹੈ। ਸੋ ਇਹ ਗੱਲ ਦਾ ਜ਼ਰੂਰ ਸੰਗਤਾਂ ਧਿਆਨ ਰੱਖਣ ਜੀ।
ਦਾਸ ਭਾਈ ਸੁਖਵਿੰਦਰ ਸਿੰਘ ਭਗਵਾਨਪੁਰਾ, ਵਿਦਿਆਰਥੀ ਦਮਦਮੀ ਟਕਸਾਲ।
ਬਾਬਾ ਜੀ, ਕੀ ਘਟਨਾ ਵਾਪਰੀ?
ਮੈਂ ਥਾਣੇ ਸੀਗਾ, ਮੈਨੂੰ ਬਲਕਰਨ ਦਾ ਫੋਨ ਆਇਆ, ਬਲਕਰਨ ਸਿੰਘ ਭੱਟੀ ਦਾ ਹਰਿਓਂ ਤੋਂ। ਤੇ ਇਹ ਸਿੰਘ ਕਹਿੰਦਾ ਬਾਬਾ ਜੀ ਅੰਗ ਮਿਲੇ ਨੇ। ਮੈਂ ਕਿਹਾ ਵੀ ਅੰਗ ਚੱਕਿਓ ਨਾ, ਆਪਾਂ ਅੰਗ ਦੇਖਦੇ ਆ ਕਿਹਦੇ ਨੇ। ਪਹਿਲਾਂ ਗੁਟਕੇ ਆਨੰਦ ਸਾਹਿਬ ਦੇ ਮਿਲੇ, ਫਿਰ sukhmani sahib ਦਾ ਗੁਟਕਾ ਸਾਹਿਬ ਮਿਲਿਆ। ਇੱਥੇ ਕੋਈ ਸਿੱਟ ਗਿਆ। ਅਸਲ ਦੇ ਵਿੱਚ ਜਦੋਂ ਗੁਟਕਾ ਸਾਹਿਬ ਬਿਰਧ ਹੋ ਗਿਆ ਤਾਂ ਨਾਲ ਦੇ ਗੁਰਦੁਆਰੇ ਸਾਹਿਬ ਪਹੁੰਚਾਓ। ਇਹ ਵੀ ਇੱਕ ਬੇਅਦਬੀ ਉਹ ਮੰਨੀ ਜਾਂਦੀ ਆ, ਕਿਉਂਕਿ ਸਤਿਗੁਰਾਂ ਦੀ ਜਿੱਥੇ ਅਸੀਂ ਗੁਰਬਾਣੀ ਨੂੰ ਕਹਿੰਦੇ ਆ, ਸਤਿਗੁਰ ਕਹਿੰਦੇ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੇ ਸੇਵਕ ਜਨ ਮਾਨੈ ਪ੍ਰਤੱਖ ਗੁਰੂ ਨਿਸਤਾਰੇ। ਸਾਡੇ ਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ, ਉਹਨਾਂ ਦੇ ਵਿੱਚੋਂ ਇਹ ਗੁਰਬਾਣੀ sukhmani sahib ਦੇ ਵੀ ਗੁਟਕਾ ਸਾਹਿਬ ਮਿਲਿਆ ਤੇ ਇਹਦੇ ਵਿੱਚ ਆਨੰਦ ਸਾਹਿਬ ਵੀ, ਤਵੈ ਪ੍ਰਸਾਦ ਸਵਈਏ ਵੀ, ਚੌਪਈ ਸਾਹਿਬ ਜੀ, ਇੰਜ ਲੱਗਦਾ ਸੀ ਜਿਵੇਂ ਸੁੰਦਰ ਗੁਟਕਾ ਸਾਹਿਬ ਦੀ ਇਹ ਕੀਤਾ ਹੋਵੇ। ਇਹਦੇ ਵਿੱਚ ਦੇਵੀ ਦੇਵਤਿਆਂ ਦੀਆਂ ਫੋਟੋਆਂ ਵੀ ਮਿਲੀਆਂ ਇਸ ਜਗ੍ਹਾ ਤੋਂ, ਜਿੱਥੋਂ ਅਸੀਂ ਰੂੜੀ ਤੋਂ ਚੱਕੀਆਂ। ਭਾਈ ਖੜਕ ਸਿੰਘ ਜੀ ਕੋਲੇ ਨੇ, ਪਰਮਜੀਤ ਸਿੰਘ ਜੀ, ਬਾਕੀ ਜਗਦੀਪ ਸਿੰਘ ਜੀ ਗਿੱਲ, ਇਹਨਾਂ ਨੂੰ ਵੀ ਵੀਰਾਂ ਨੂੰ ਮੈਂ ਫੋਨ ਕੀਤਾ ਸੀ, ਇਹਨਾਂ ਨੇ ਖੁਦ ਆ ਕੇ ਚੱਕਿਆ। ਤੇ ਇੱਕ 4000 ਦੀ ਪਰਚੀ ਉਹ ਬੰਦੇ ਨੇ ਕਟਾਈ ਹੋਈ ਹੈ। ਤੇ ਮੈਂ ਇਹ ਹੱਥ ਜੋੜ ਕੇ ਬੇਨਤੀ ਕਰਦਾ ਵੀ ਐਕਣ ਬੇਅਦਬੀਆਂ ਤੇ ਨਰਾਦਰੀਆਂ ਨਾ ਕਰੋ। ਫਿਰ ਅਸੀਂ ਕਹਿੰਦੇ ਹਾਂ ਅਸੀਂ ਕਿਸੇ ਦਾ ਮਾੜਾ ਨਹੀਂ ਕੀਤਾ, ਪਰਮੇਸ਼ਰ ਗੁੱਸੇ ਹੋ ਜਾਵੇਗਾ ਤੇ ਤੁਹਾਡੇ ਨਾਲ ਜਦੋਂ ਪਰਮੇਸ਼ਰ ਗੁੱਸੇ ਹੋ ਗਿਆ ਫਿਰ ਆਫਤਾਂ ਆਉਂਦੀਆਂ ਨੇ, ਫਿਰ ਅਸੀਂ ਸਾਰੇ ਚੱਲਦੇ ਹਾਂ। ਮੈਂ ਹੱਥ ਜੋੜ ਕੇ ਇੱਕ ਅਪੀਲ ਪਾਉਣੀ ਚਾਹੁੰਦਾ, ਚਾਹੇ ਕਿਸੇ ਦੇਵੀ ਦੇਵਤੇ ਦੀ ਫੋਟੋ ਹੈ, ਚਾਹੇ ਕਿਸੇ ਪੀਰ ਪੈਗੰਬਰ ਦੀ ਫੋਟੋ ਹੈ, ਜੇ ਕਿਸੇ ਦੀ ਫੋਟੋ ਹੈ ਉਹਦਾ ਸੰਸਕਾਰ ਕਰਕੇ ਉਹ ਜਲ ਪ੍ਰਵਾਹ ਕਰੀ ਜਾਵੇ। ਗੁਟਕਾ ਸਾਹਿਬ ਹੈ, ਭਗਵਤ ਗੀਤਾ ਹੈ, ਤੇ ਉਹਨਾਂ ਨੂੰ ਉਹਨਾਂ ਦੇ ਮੰਦਰਾਂ ਦੇ ਵਿੱਚ, ਗੁਰਦੁਆਰੇ ਸਾਹਿਬਾਨ ਵਿੱਚ ਪਹੁੰਚਾਇਆ ਜਾਵੇ, ਜਿੱਥੇ ਪੂਰੀ ਮਰਿਆਦਾ ਅਨੁਸਾਰ ਉਹਨਾਂ ਦਾ ਸੰਸਕਾਰ ਹੋ ਸਕੇ।
ਕਿੰਨੀ ਕੁ ਪੁਰਾਣੀ ਘਟਨਾ ਲੱਗਦੀ ਬਾਬੂ ਜੀ ਇਹ?
ਇਹ ਇੱਕ ਪੁਰਾਣੀ ਘਟਨਾ ਤਾਂ ਹੁਣ ਦੇਖ ਕੇ ਤਾਂ ਨਵੀਂ ਉਹ ਲੱਗਦੀ ਹੈ ਜੀ, ਇਹ ਪੁਰਾਣੀ ਨਹੀਂ ਲੱਗਦੀ, ਨਵੀਂ ਲੱਗਦੀ, ਇੱਕ ਦੋ ਦਿਨ ਦੀ ਲੱਗਦੀ ਆ। ਬੱਚਾ ਸੀ, ਬੱਚਾ ਇੱਥੋਂ ਚੱਕ ਕੇ ਲੈ ਗਿਆ, ਉਹ ਬੱਚੇ ਦੇ ਅੰਗ ਖਿਲਰੇ ਮਿਲੇ ਤੇ ਸਾਨੂੰ ਉਸ ਕਰਕੇ ਪਤਾ ਲੱਗਿਆ, ਨਹੀਂ ਖੈਰ ਸਾਨੂੰ ਇਹ ਪਤਾ ਵੀ ਨਾ ਲੱਗਦਾ।
ਅੱਜ ਸਾਨੂੰ ਇੱਕ ਫੋਨ ਕਾਲ ਮਸੂਲ ਹੋਈ ਸੀ ਤੇ ਮੌਕੇ ਤੇ ਪਹੁੰਚ ਗਏ ਪਾਥਰਾ ਰੋਡ ਤੇ, ਤੇ ਉਸ ਤੋਂ ਬਾਅਦ ਸਾਨੂੰ ਗੁਟਕਾ ਸਾਹਿਬ ਦੇ ਅੰਗ ਮਿਲੇ। ਅਸੀਂ ਉਹਦੇ ਅਨੁਸਾਰ ਕਾਰਵਾਈ ਅਮਲ ਚ ਲਿਆ ਦਾਂਗੇ ਜੀ, ਜੋ ਵੀ ਬਣਦੀ ਹੈ।
ਜਾਂਚ ਪੜਤਾਲ ਕੀਤੀ ਜਾ ਰਹੀ ਹੈ ਜੀ।
ਸਰ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਇਹ ਖਬਰ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਵੋਗੇ। ਲੁਧਿਆਣੇ ਦੇ ਦੁੱਗਰੀ ਮਾਰਕੀਟ ਦੇ ਵਿੱਚ ਚੋਰਾਂ ਦੇ ਵੱਲੋਂ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ ਗਿਆ ਅਤੇ ਦੁਕਾਨਾਂ ਦੇ ਵਿੱਚ ਚੋਰੀ ਕੀਤੀ ਗਈ। ਚੋਰਾਂ ਦੇ ਵੱਲੋਂ ਇਹ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਉਹਨਾਂ ਦੇ ਵੱਲੋਂ ਦੁੱਗਰੀ ਦੀਆਂ 14 ਦੁਕਾਨਾਂ ਨੂੰ ਨਿਸ਼ਾਨਾ ਬਣਾਇਆ ਗਿਆ। ਉਹਨਾਂ ਵੱਲੋਂ ਲੱਖਾਂ ਦੇ ਸਮਾਨ ਦੇ ਨਾਲ ਨਾਲ DVR ਵੀ ਚੁੱਕਿਆ ਗਿਆ ਅਤੇ ਉਸ ਨੂੰ ਵੀ ਚੋਰੀ ਕੀਤਾ ਗਿਆ, ਜਿਸ ਤੋਂ ਬਾਅਦ ਲੋਕਾਂ ਦੇ ਵਿੱਚ ਵੀ ਹੁਣ ਜਿਹੜਾ ਇਸ ਗੱਲ ਨੂੰ ਲੈ ਕੇ ਦੁੱਖ ਹੈ ਜਿਹੜਾ ਦੇਖਣ ਨੂੰ ਮਿਲ ਰਿਹਾ ਤੇ ਦੁਕਾਨਦਾਰਾਂ ਦੇ ਵੱਲੋਂ ਵੀ ਆਪਣੇ ਵਿਚਾਰ ਜਿਹੜੇ ਨੇ ਇਸ ਮਾਮਲੇ ਨੂੰ ਲੈ ਕੇ ਸਾਂਝੇ ਕੀਤੇ ਗਏ ਨੇ ਅਤੇ CCTV ਦੇ ਵਿੱਚ ਇਹ ਸਾਰੀ ਘਟਨਾ ਜਿਹੜੀ ਹੈ ਉਹ ਰਿਕਾਰਡ ਹੋ ਜਾਂਦੀ ਹੈ।
ਸਾਡਾ ਉਹ ਲਾਇਆ ਹੋਇਆ ਗਰਿੱਲਾਂ ਦਾ ਜਾਲ ਵੀ ਲਾਇਆ ਹੋਇਆ, ਉਹ ਉਹਨਾਂ ਕੋਲ ਚੱਕਿਆ ਨਹੀਂ ਗਿਆ। ਉਹ ਮੈਂ ਅੰਦਰੋਂ ਪਾਈ ਪਾਈ ਤੇ ਇਸ ਸਾਲ ਫੇਰ ਉਹ ਅੰਦਰੋਂ ਵੀ ਕੱਟ ਕੇ ਉੱਤੋਂ ਲੈ ਗਏ ਥੋੜੀ ਜਿੰਨੀ, ਉਹ ਮੇਰਾ 10,000 ਰੁਪਏ ਲੱਗ ਗਿਆ। ਹੁਣ ਅੱਜ ਸਵੇਰੇ ਜਦੋਂ ਆਏ ਆ ਤਾਂ ਇਹ ਘੱਟੋ ਘੱਟ ਇਹ ਦੁਕਾਨ ਪੱਟੀ ਹੈ ਜੀ, ਇਹ ਦੁਕਾਨ ਪੱਟੀ ਹੈ, ਸੀਸੇ ਟੁੱਟੇ ਹੋਏ ਆ ਇੱਥੋਂ ਸਾਰੀਆਂ, ਇਹ ਵੀ ਪੱਟਣ ਦੀ ਕੋਸ਼ਿਸ਼ ਕੀਤੀ ਇਹਨਾਂ ਨੇ।
ਪੂਰੀ ਮਾਰਕੀਟ ਟਾਰਗੇਟ ਕੀਤਾ ਗਿਆ।
ਹਾਂ, ਪੂਰੀ ਮਾਰਕੀਟ ਦਾ ਬੁਰਾ ਹਾਲ ਹੋਇਆ ਪਿਆ ਤਾਂ।
ਕੀ ਕਹਿਣਾ?
ਇਹ ਦੇਖੋ ਜੀ,
ਨਹੀਂ, ਆਪਾਂ ਤਾਂ ਇਹ ਚਾਹੁੰਦੇ ਹਾਂ ਪ੍ਰਸ਼ਾਸਨ ਚਲੋ ਮਾੜਾ ਮੋਟਾ ਗੇੜਾ ਰੱਖੇ ਵੀ ਇਹ ਦਿੱਕਤਾਂ ਨਾ ਆਉਣ। ਕੁਛ ਆਪਾਂ ਕਹਿੰਦੇ ਸਰਕਾਰਾਂ ਦੀਆਂ ਵੀ ਇਹ ਜ਼ਿੰਮੇਵਾਰੀਆਂ ਬਣਦੀਆਂ, ਠੀਕ ਹੈ ਨਾ, ਕਿ ਜਿਹੜਾ ਇੰਨੀ ਦਿੱਕਤ ਆ ਰਹੀ ਹੈ ਆਪਣੀ ਸਟੇਟ ਦੇ ਵਿੱਚ, ਠੀਕ ਹੈ ਨਾ।
ਇਹ ਕਰੀਬ 2:29 ਤੇ ਸਾਡੀ ਦੁਕਾਨ ਤੇ ਆਏ ਨੇ। ਉਸ ਤੋਂ ਪਹਿਲਾਂ 2:19 ਤੇ ਏਕਮ ਦੀ ਦੁਕਾਨ ਤੇ ਵਿਚਾਰੇ ਦੇ ਇੱਥੇ ਕੱਪੜੇ ਦੇ ਪੂਰੇ ਸ਼ਟਰ ਲਾਇਆ, ਪੰਜਾਂ ਚੋਰਾਂ ਚੱਕਿਆ, ਉਹਨਾਂ ਕੋਲ ਚੱਕੇ ਨਹੀਂ ਗਏ। ਫਿਰ ਇਹ ਗਲੀ 'ਚ ਆ ਗਏ ਨੇ।
ਅੱਛਾ ਜੀ।
ਗਲੀ 'ਚ ਆ ਕੇ ਇਹਨਾਂ ਨੇ ਇਹ ਪੰਜ ਸ਼ਟਰ ਪੱਟੇ।
ਹਾਂਜੀ ਹਾਂਜੀ।
ਉਹ ਇਹਨਾਂ 'ਚ ਪਤਾ ਨਹੀਂ ਲੱਭਿਆ ਨਹੀਂ ਕੋਈ ਲੱਭਿਆ, ਇਹ ਤਾਂ ਹੁਣ ਮਾਲਕ ਹੀ ਦੱਸ ਸਕਦੇ ਨੇ ਕੀ ਹੋਇਆ ਨੁਕਸਾਨ ਹੋਇਆ।
ਤੇ ਕਿੰਨੀ ਦੁਕਾਨਾਂ ਤੇ ਹੋਇਆ ਘੱਟੋ ਘੱਟ?
ਇਹ ਹੋ ਗਿਆ ਜੀ 5 2 7 1 8 ਤੇ ਪੰਜ ਦੁਕਾਨਾਂ ਜਿਹੜੀਆਂ ਉਹਨਾਂ ਕੋਲ ਪੱਟੇ ਨਹੀਂ ਗਏ।
ਅੱਛਾ ਜੀ।
ਅੱਠ ਦੁਕਾਨਾਂ ਸ਼ਟਰ ਉਹਨਾਂ ਪੱਟਤੇ।
ਪੂਰੀ ਮਾਰਕੀਟ ਟਾਰਗੇਟ ਕੀਤਾ ਗਿਆ। ਕਿੰਨੇ ਬੰਦੇ ਟੋਟਲ?
ਦੇਖੋ ਜੀ, ਜਿਹੜੀ ਵੀਡੀਓ ਆਈ ਹੈ ਉਹ ਦੋ ਬੰਦੇ ਨੇ।
ਠੀਕ ਹੈ ਜੀ।
ਔਰ ਜਿਹੜਾ ਦੁਕਾਨ ਤੋਂ ਕੱਪੜੇ ਲੈ ਕੇ ਗਏ ਨੇ ਉਹ ਹੈਗੇ ਦੋ ਬੰਦਿਆਂ ਨੇ ਲਿਫਾਫੇ ਚੱਕੇ ਸੀ ਤੇ ਇੱਕ ਕਾਰ ਫਿਰ ਨਿਕਲੀ ਹੈ। ਮਤਲਬ 29 ਤੇ ਆਏ, 2:29 ਤੇ ਆਏ ਨੇ, 2:43 ਤੱਕ ਉਹਨਾਂ ਨੇ ਆਪਣੇ ਕੱਪੜੇ ਲਿਫਾਫੇ 'ਚ ਪਾ ਕੇ ਕੱਢ ਲਏ। ਇਹ ਤਾਂ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਇੱਥੇ ਪੱਕਾ ਹੀ PCR ਗੇੜੇ ਲਾਏ।
ਕਿਹੜਾ ਲਾ?
ਉਹ ਕਹਿੰਦੇ ਨੇ ਚੌਕੀਦਾਰ ਰੱਖੋ। ਭਾਜੀ, ਅਸੀਂ ਕੈਮਰੇ ਵੀ ਲਵਾਏ ਨੇ ਕਿ ਦਿਨੇ ਦੁਕਾਨਾਂ ਤੇ ਖੋਲੀਏ, ਰਾਤ ਨੂੰ ਇੱਥੇ ਸੋਈਏ, ਤਾਂ ਹੀ ਸਾਡਾ ਬਚਾਅ ਹੋਏ।
ਅੱਛਾ ਜੀ। ਅੱਜ ਐਤਵਾਰ ਲੱਗਦਾ, ਐਤਵਾਰ ਖਰਾਬ ਹੋ ਗਿਆ ਤੁਹਾਡਾ ਸਾਰੀ ਦਿਹਾੜੀ ਦੂੜੀ ਸਾਰੀ।
ਭਾਜੀ ਦੇਖੋ, ਹੁਣ ਭੱਜੇ ਫਿਰਦੇ ਨੁਕਸਾਨ ਹੋਇਆ। ਪਹਿਲਾਂ ਤੇ ਸ਼ਟਰ ਠੀਕ ਕਰਾ ਰਹੇ ਹਾਂ, ਸ਼ੀਸ਼ੇ ਤੱਕ ਭੰਨ ਦਿੱਤੇ। ਉਹ ਕੀ ਨਾ ਚਾਰ ਜੋੜੀ ਬੂਟ ਲੈ ਗਏ ਨੇ, ਇੱਕ ਉਹ ਬੂਫਰ ਲੈ ਗਏ ਨੇ ਜਿਹੜਾ ਹੁੰਦਾ ਹੈ। ਔਰ ਪਤਾ ਨੀ ਕਿੰਨਾ ਸਮਾਨ ਹੈ ਜਦੋਂ ਮੈਂ ਗਿਣਦੇ ਪਿਆ ਸੀ। ਸਵੇਰੇ 3:09 ਤੇ ਅਸੀਂ ਆ ਗਏ। ਜਦੋਂ ਸਾਨੂੰ ਫੋਨ ਗਿਆ ਨਾ 3:03 ਤੇ ਕੀ ਵੜੇ ਹੋਏ ਨੇ, ਔਰ ਉਹ 2:48 ਤੋਂ ਗੱਡੀ ਲੈ ਕੇ ਨਿਕਲੇ ਨੇ। ਅਸੀਂ 5 ਮਿੰਟ ਦਾ ਹੀ ਫਰਕ ਪਿਆ ਜਿਹੜਾ ਉਹਨਾਂ ਨੂੰ ਫੜ ਨਹੀਂ ਸਕੇ, ਨਹੀਂ ਤਾਂ ਮੌਕੇ ਤੇ ਫੜ ਲੈਣਾ ਸੀ।
ਤੇ ਹੁਣ ਉਹ ਮਾਰਕੀਟ ਵੱਲੋਂ ਕਿੱਦਾਂ ਸਖਤ ਕਦਮ ਕੀਤਾ ਜਾਏਗਾ?
ਅਸੀਂ ਤੇ ਪ੍ਰਸ਼ਾਸਨ ਤੋਂ, ਮਾਰਕੀਟ ਵਾਲੋਂ, ਗੁਰੂ ਰਾਮਦਾਸ ਮਾਰਕੀਟ ਦਾ ਮੈਂ ਪ੍ਰਧਾਨ ਹਾਂ ਜੀ, ਮੈਂ ਤਾਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦਾ ਕਿ ਦੇਖੋ ਜੀ, ਇੱਥੇ ਸਾਰੇ ਗਰੀਬ ਨੇ, ਕੋਈ ਦੰਗਾ ਪੀੜਤ ਪਰਿਵਾਰਾਂ ਨੂੰ ਇਹ ਬੂਥ ਮਿਲੇ ਸੀ ਕਿ ਰੋਜ਼ਗਾਰ ਵਾਸਤੇ, ਪਰ ਜੇ ਇਹੋ ਜਿਹੀ ਚੋਰੀਆਂ ਹੋਣਗੀਆਂ, ਇਹੋ ਜਿਹੇ ਦਿਨ ਦਿਹਾੜੇ ਲੁੱਟਾਂ ਖੋਹਾਂ ਹੋਣਗੀਆਂ, ਇੱਥੇ ਕੋਈ ਸੇਫਟੀ ਨਹੀਂ ਹੋਏਗੀ ਤੇ ਇਹ ਗਰੀਬ ਪਰਿਵਾਰ ਕਿੱਥੇ ਜਾਣਗੇ?
ਅੱਛਾ।
ਇਹ ਤਾਂ ਵਿਚਾਰੇ ਵੈਸੇ ਲੁੱਟੇ ਕੁੱਟੇ ਨੇ। ਹੁਣ ਇੱਕ ਇੱਕ ਬੰਦੇ ਦਾ ਜੇ ਲੱਖ ਲੱਖ ਰੁਪਏ ਨੁਕਸਾਨ ਹੋ ਜਾਏਗਾ, ਇਹ ਲੱਖ ਤਾਂ ਹੋ ਗਿਆ, ਲੱਖ ਦਾ ਫਿਰ ਮਾਲ ਪਾਊਗਾ, 25-30 ਹਜ਼ਾਰ ਰੁਪਏ ਸ਼ਟਰ ਇੱਕ ਤੇ ਉਹਦੇ ਲਾਊਗਾ ਸ਼ਟਰ ਤੇ। ਮੈਂ ਤਾਂ ਪੂਰੀ ਆਪਣੀ ਮਾਰਕੀਟ ਵਸਾਈ ਅਸੀਂ ਸਾਥ ਦਿੰਦੇ ਹਾਂ ਸਭ ਦਾ ਔਰ ਦਿੰਦੇ ਰਹਾਂਗੇ ਮਰਦੇ ਦਮ ਤੱਕ ਕਿ ਅਸੀਂ ਕਿਸੇ ਨਾਲ ਵਿਤਕਰਾ ਨਹੀਂ ਹੋਣ ਦੇਣਾ। ਕੋਈ ਵੀ ਦੁਕਾਨਦਾਰ ਹੋਏਗਾ, ਚਾਹੇ ਉਹ ਗਰੀਬ ਹੋਵੇ, ਅਮੀਰ ਹੋਵੇ, ਉਸ ਦੁਕਾਨਦਾਰ ਦੇ ਨਾਲ ਅਸੀਂ ਖੜਾਂਗੇ, ਹਮੇਸ਼ਾ ਖੜਾਂਗੇ। ਔਰ ਤੁਹਾਡਾ ਵੀ ਧੰਨਵਾਦੀ ਹਾਂ ਜਿਹੜਾ ਤੁਸੀਂ ਆ ਕੇ ਕਵਰ ਕਰ ਰਹੇ ਹੋ ਇਸ ਨੂੰ। ਮੈਂ ਤਾਂ ਕਹਿੰਦਾ ਹਾਈਲਾਈਟ ਕਰੋ ਤਾਂ ਕਿ ਅੱਗੇ ਚੋਰਾਂ ਦੇ ਜਿਹੜੇ ਰਾਹ ਰੋਕੇ ਜਾਣ, ਨਹੀਂ ਤੇ ਉਹਨਾਂ ਦੇ ਹੌਸਲੇ ਵੱਧ ਜਾਣੇ।
ਕਿ ਇਹ ਚੋਰ ਚੰਦ ਪੈਸਿਆਂ ਨੂੰ ਨਸ਼ੇ ਕਰਕੇ ਕਰ ਲੈਂਦੇ ਨੇ, ਚੰਦ ਪੈਸਿਆਂ ਨੂੰ ਲੈ ਕੇ ਸਮਾਨ ਵੇਚਦੇ, ਇਹ ਦੇਖਦੇ ਨਹੀਂ ਪਿੱਛੇ ਸਾਡਾ ਨੁਕਸਾਨ ਹੋਏਗਾ।
ਨਸ਼ੇ ਕਰਕੇ ਜੀ, ਹਾਂ, ਨਸ਼ੇ ਕਰਕੇ ਜੀ, ਇਹ ਸਭ ਨਸ਼ੇ ਕਰਕੇ ਹੋ ਰਿਹਾ। ਇਹ ਤਾਂ ਉਹਨਾਂ ਵੀ ਦਿਖਾਣਾ ਪੰਜ ਕਿਵੇਂ ਉਹਨਾਂ ਨੇ ਪੱਟਣ ਦੀ ਕੋਸ਼ਿਸ਼ ਕੀਤੀ।
ਹੁਣ ਦਸੰਬਰ ਦੇ ਮਹੀਨੇ ਦੀ ਸ਼ੁਰੂਆਤ ਹੋ ਚੁੱਕੀ ਹੈ, ਉੱਥੇ ਮੌਸਮ ਨੂੰ ਲੈ ਕੇ ਹੁਣ ਕਿਸ ਤਰ੍ਹਾਂ ਦੇ ਬਦਲਾਅ ਦੇਖਣ ਨੂੰ ਮਿਲਣਗੇ, ਆਉਣ ਵਾਲੇ ਦਿਨਾਂ ਦੇ ਵਿੱਚ ਕਿਸ ਤਰ੍ਹਾਂ ਦਾ ਮੌਸਮ ਰਹੇਗਾ, ਕੀ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਮੀਂਹ ਦੇਖਣ ਨੂੰ ਮਿਲੇਗਾ ਜਾਂ ਨਹੀਂ ਮਿਲੇਗਾ, ਇਸ ਨੂੰ ਲੈ ਕੇ ਖੁਦ ਮੌਸਮ ਵਿਭਾਗ ਦੇ ਵੱਲੋਂ ਜਾਣਕਾਰੀ ਜਿਹੜੀ ਹੈ ਸਾਂਝੀ ਕੀਤੀ ਗਈ ਹੈ ਅਤੇ ਆਓ ਸੁਣਦੇ ਹਾਂ ਉਹਨਾਂ ਵੱਲੋਂ ਕੀ ਕਿਹਾ ਗਿਆ।
ਜੀ, ਜੇ ਅਸੀਂ ਕਰੰਟ ਵੈਦਰ ਕੰਡੀਸ਼ਨਸ ਦੇਖੀਏ ਤਾਂ ਨੀਅਰ ਨਾਰਮਲ ਟੈਂਪਰੇਚਰ ਕੰਡੀਸ਼ਨਸ ਚੱਲ ਰਹੀਆਂ ਨੇ। ਕੱਲ੍ਹ ਦਾ ਡੇ ਟਾਈਮ ਟੈਂਪਰੇਚਰ 22.4 ਡਿਗਰੀ ਸੈਂਟੀਗ੍ਰੇਡ record ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ 1.2 ਡਿਗਰੀ ਸੈਂਟੀਗ੍ਰੇਡ ਨੀਚੇ ਸੀ ਔਰ ਅੱਜ ਦਾ minimum temperature 7 degree centigrade record ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ 0.7 ਡਿਗਰੀ ਸੈਂਟੀਗ੍ਰੇਡ ਨੀਚੇ ਹੈ। ਸੋ ਅਸੀਂ ਕਹਿ ਸਕਦੇ ਹਾਂ ਕਿ ਦੋਨੋਂ ਹੀ ਦਿਨ ਔਰ ਰਾਤ ਦਾ ਟੈਂਪਰੇਚਰ ਨੀਅਰ ਨਾਰਮਲ ਚੱਲ ਰਹੇ ਨੇ। ਔਰ ਜੇ ਅਸੀਂ ਆਉਣ ਵਾਲੇ ਦਿਨਾਂ ਦੇ ਵੈਦਰ ਦੀ ਗੱਲ ਕਰੀਏ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਬਾਰਿਸ਼ ਦੀ ਕੋਈ ਸੰਭਾਵਨਾ ਨਹੀਂ ਹੈ। ਵੈਦਰ ਕੰਡੀਸ਼ਨਸ ਕਲੀਅਰ ਔਰ ਡਰਾਈ ਰਹਿਣ ਦੀ ਹੀ ਪ੍ਰੈਡਿਕਸ਼ਨ ਹੈ, ਪਰ ਕੋਲਡ ਵੇਵ ਕੰਡੀਸ਼ਨਸ ਕੁਝ ਹਿੱਸਿਆਂ ਦੇ ਵਿੱਚ ਜ਼ਰੂਰ ਬਣੀਆਂ ਰਹਿ ਸਕਦੀਆਂ ਨੇ। ਅੱਜ IMD ਵੱਲੋਂ ਸਾਊਥ ਵੈਸਟਰਨ ਡਿਸਟ੍ਰਿਕਟਸ ਵਾਸਤੇ ਔਰ ਇਹਦੇ ਨਾਲ ਨਾਲ ਜਲੰਧਰ ਔਰ ਕਪੂਰਥਲਾ ਡਿਸਟ੍ਰਿਕਟਸ ਵਾਸਤੇ ਯੈਲੋ ਅਲਰਟ ਜਿਹੜਾ ਕੋਲਡ ਵੇਵ ਵਾਸਤੇ ਅੱਜ ਔਰ ਕੱਲ੍ਹ 2 ਦਿਨ ਜਾਰੀ ਕੀਤਾ ਗਿਆ
ਮੈਮ, ਲੱਗਦਾ ਕਿ ਤਾਪਮਾਨ ਜਿਹਨਾਂ ਏਰੀਆ ਵਿੱਚ ਤੁਸੀਂ ਦੱਸਿਆ ਕਿ ਕੋਲਡ ਵੇਵ ਕੰਡੀਸ਼ਨ ਬਣ ਸਕਦੀਆਂ ਨੇ ਜਾਂ ਯੈਲੋ ਅਲਰਟ ਜਾਰੀ ਕੀਤਾ, ਹੋਰ ਨੀਚੇ ਜਾ ਸਕਦੇ ਨੇ, ਠੰਡ ਹੋਰ ਵੱਧ ਸਕਦੀ?
ਹੈ। ਜੀ, ਕਿਉਂਕਿ ਕੋਲਡ ਵੇਵ ਕੰਡੀਸ਼ਨਸ ਆਲਰੇਡੀ ਬਣੀਆਂ ਹੋਈਆਂ ਨੇ ਅੱਜ ਵੀ, ਸੋ ਇਸੇ ਤਰ੍ਹਾਂ ਦੀਆਂ ਕੰਡੀਸ਼ਨਸ ਕੱਲ੍ਹ 2 ਤਰੀਕ ਨੂੰ ਵੀ ਇਹਨਾਂ ਰੀਜਨਸ ਦੇ ਵਿੱਚ ਬਣੀਆਂ ਰਹਿ ਸਕਦੀਆਂ ਨੇ।
ਮੈਮ, ਆਉਣ ਵਾਲੇ ਸਮੇਂ ਦੇ ਵਿੱਚ ਕਿਹੋ ਜਿਹਾ ਰਹਿਣ ਵਾਲਾ ਮੌਸਮ, ਜਾਂ ਠੰਡ ਹੋਰ ਵਧੇਗੀ ਜਾਂ ਹਜੇ ਲੇਟ ਪਏਗੀ ਹੋਰ?
ਜੀ, ਕੱਲ੍ਹ ਤੱਕ ਜਿਵੇਂ ਮੈਂ ਦੱਸਿਆ, ਸਾਊਥ ਵੈਸਟਰਨ ਡਿਸਟ੍ਰਿਕਟਸ ਔਰ ਜਲੰਧਰ ਕਪੂਰਥਲਾ ਦੇ ਵਿੱਚ ਕੋਲਡ ਵੇਵ ਕੰਡੀਸ਼ਨਸ ਬਣੀਆਂ ਰਹਿ ਸਕਦੀਆਂ ਨੇ ਔਰ ਜਿਹੜੀ ਬਾਰਿਸ਼ ਦੀ ਫਿਲਹਾਲ ਕੋਈ ਸੰਭਾਵਨਾ ਨਹੀਂ ਹੈ। ਕਲੀਅਰ ਔਰ ਡਰਾਈ ਜਿਹੜੀਆਂ ਵੈਦਰ ਕੰਡੀਸ਼ਨਸ ਬਣੀਆਂ ਰਹਿਣਗੀਆਂ।
ਲੱਗਦਾ ਲੋਕਾਂ ਨੂੰ ਆਪਣੀ ਸਿਹਤ ਦਾ ਖਿਆਲ ਰੱਖਣਾ ਚਾਹੀਦਾ, ਕਿਉਂਕਿ ਲਗਾਤਾਰ ਤਾਪਮਾਨ ਜਿਹੜੇ ਨੀਚੇ ਜਾ ਰਹੇ ਨੇ?
ਬਿਲਕੁਲ ਜੀ, ਕਿਉਂਕਿ ਠੰਡ ਵੀ ਕਾਫੀ ਵੱਧ ਗਈ ਹੈ ਔਰ ਇਹਦੇ ਨਾਲ ਨਾਲ ਡੇਜ਼ ਕਲੀਅਰ ਨੇ, ਦਿਨੇ ਧੁੱਪ ਹੁੰਦੀ ਹੈ ਔਰ ਰਾਤ ਨੂੰ ਟੈਂਪਰੇਚਰ ਦੇ ਵਿੱਚ ਕਾਫੀ ਗਿਰਾਵਟ ਆਉਂਦੀ ਹੈ। ਸੋ ਇਸ ਤਰ੍ਹਾਂ ਦੀਆਂ ਵੇਰੀਏਬਲ ਵੈਦਰ ਕੰਡੀਸ਼ਨਸ ਦੇ ਵਿੱਚ ਇਹਦੇ ਨਾਲ ਕਾਫੀ ਹੈਲਥ ਇਸ਼ੂਜ਼ ਹੋ ਜਾਂਦੇ ਨੇ, ਸੋ ਇਹਦਾ ਸਾਰਿਆਂ ਨੂੰ ਖਾਸ ਧਿਆਨ ਰੱਖਣਾ ਚਾਹੀਦਾ।
ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨਾਂ ਲਈ ਕਿਹੋ ਜਿਹਾ ਰਹਿਣ ਵਾਲਾ ਮੌਸਮ, ਕਿੰਨਾ ਅਨੁਕੂਲ ਹੈਗਾ?
ਜੀ, ਟੈਂਪਰੇਚਰ ਕੰਡੀਸ਼ਨਸ ਨੀਅਰ ਨਾਰਮਲ ਨੇ ਔਰ ਬਾਰਿਸ਼ ਦੀ ਫਿਲਹਾਲ ਕੋਈ ਸੰਭਾਵਨਾ ਨਹੀਂ ਹੈ, ਸੋ ਨਾਰਮਲ ਜਿਹੜੇ ਫਾਰਮ ਆਪਰੇਸ਼ਨਸ ਨੇ ਉਹ ਫਾਰਮਰਸ ਕੰਟੀਨਿਊ ਕਰ ਸਕਦੇ ਨੇ।
ਲਗਾਤਾਰ ਚਾਰ ਮੌਤਾਂ ਤੋਂ ਬਾਅਦ ਸ਼ਹਿਰ ਦੇ ਵਿੱਚ ਫੈਲੀ ਸਨਸਨੀ, ਜਿਸ ਤੋਂ ਬਾਅਦ ਲੋਕਾਂ ਦੇ ਵੱਲੋਂ ਇਸ ਗੱਲ ਨੂੰ ਲੈ ਕੇ ਪ੍ਰੋਟੈਸਟ ਵੀ ਕੀਤਾ ਗਿਆ। ਉਹਨਾਂ ਦਾ ਕਹਿਣਾ ਸੀਗਾ ਕਿ ਹੁਣ ਜਦੋਂ ਧੁੰਦਾਂ ਆਉਣ ਵਾਲੇ ਦਿਨਾਂ ਦੇ ਵਿੱਚ ਧੁੰਦ ਪੈਣ ਵਾਲੀ ਹੈ, ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਇਸ ਗੱਲ ਦਾ ਵੀ ਜ਼ਿਕਰ ਕੀਤਾ ਗਿਆ ਕਿ ਸੜਕ ਦੇ ਜਿਹੜੇ ਕਿਨਾਰੇ ਵਾਈਟ ਪੱਟੀ ਹੁੰਦੀ ਹੈ, ਉਹ ਵੀ ਹੁਣ ਇੱਥੋਂ ਗਾਇਬ ਹੋ ਚੁੱਕੀ ਹੈ ਤੇ ਉਸ ਗੱਲ ਨੂੰ ਲੈ ਕੇ ਉਹਨਾਂ ਦੇ ਵੱਲੋਂ ਜਿਹੜਾ ਹੁਣ ਪ੍ਰਦਰਸ਼ਨ ਹੈ ਉਹ ਕੀਤਾ ਗਿਆ ਤੇ ਇਸ ਗੱਲ ਨੂੰ ਲੈ ਕੇ ਉਹਨਾਂ ਦੇ ਵੱਲੋਂ ਆਪਣੇ ਹੋਰ ਵੀ ਵਿਚਾਰ ਅਤੇ ਜਾਣਕਾਰੀ ਜਿਹੜੀ ਸੀ ਉਹ ਸਾਂਝੀ ਕੀਤੀ ਗਈ।
ਇਹ ਕਹਿਣਾ ਚਾਹੁੰਦੇ ਹਾਂ ਜੀ ਕਿ ਨਾਭਾ ਨਿਵਾਸੀਆਂ ਨੇ ਸੰਵਾਦ ਗਰੁੱਪ ਦੇ ਮਦਦ ਦੇ ਨਾਲ ਇਕੱਠੇ ਹੋ ਕੇ ਅੱਜ ਇਹ ਪ੍ਰੋਟੈਸਟ ਕੀਤਾ ਹੈ, ਸ਼ਾਂਤਮਈ ਪ੍ਰੋਟੈਸਟ, ਪਲੈਕਾਰਡ ਲੈ ਕੇ ਖੜੇ ਹਾਂ ਤਾਂ ਕਿ ਧੁੰਦਾਂ ਦਾ ਟਾਈਮ ਆ ਰਿਹਾ ਹੈ, ਫੌਗੀ ਟਾਈਮ ਆ ਰਿਹਾ ਹੈ, ਤੇ ਜਿਹੜੀ ਇਹ ਸੜਕ ਹੈ ਸਰਕੂਲਰ ਰੋਡ, ਜਿਹਨੂੰ ਆਪਾਂ ਖੂਨੀ ਸੜਕ ਵੀ ਕਹਿੰਦੇ ਆ, ਇਹਦੇ ਆਲੇ ਦੁਆਲੇ ਜਿਹੜੀ ਵਾਈਟ ਪੱਟੀ ਹੈ ਉਹ ਖਤਮ ਹੋ ਚੁੱਕੀ ਹੈ।
ਕੀਤਾ ਜਾ ਰਿਹਾ ਹੈ, ਕੀ ਕਹਿਣਾ ਚਾਹੁੰਦੇ?
ਇਹ ਪਿਛਲੇ 40 ਦਿਨਾਂ 'ਚ ਨਾਭੇ ਦੇ ਸਰਕੂਲਰ ਰੋਡ ਦੇ ਉੱਤੇ ਸਾਨੂੰ ਪਤਾ ਹੀ ਹੈ ਵੀ ਬਹੁਤ ਜ਼ਿਆਦਾ ਮੌਤਾਂ ਹੋ ਰਹੀਆਂ ਨੇ, ਜੋ ਕਿ ਬਹੁਤ ਮੰਦਭਾਗੀ ਘਟਨਾ ਹੈ। ਤਾਂ ਇਹਦੇ ਲਈ ਪ੍ਰਸ਼ਾਸਨ ਤੋਂ ਸਾਡੀ ਇਹੀ ਮੰਗ ਹੈ ਕਿ ਨਾਭੇ ਲਈ ਜਿਹੜਾ ਹੈ ਬਾਈਪਾਸ ਕੱਢਿਆ ਜਾਵੇ। ਜਿੰਨੀਆਂ ਵੱਡੀਆਂ ਗੱਡੀਆਂ ਨੇ ਉਹ ਬਾਈਪਾਸ ਰਾਹੀਂ ਚੱਲਣ, ਕਿਉਂਕਿ ਸੜਕ ਦੇ ਦੋਨੇ ਪਾਸੇ ਹੁਣ ਰਿਹਾਇਸ਼ੀ ਕਲੋਨੀਆਂ ਬਣ ਗਈਆਂ ਨੇ। ਸੜਕ ਨੂੰ ਕ੍ਰਾਸ ਕਰਨ ਲਈ 10-10, 15-15 ਮਿੰਟ ਖੜ੍ਹ ਕੇ ਵੇਟ ਕਰਨੀ ਪੈਂਦੀ ਹੈ। ਇਸ ਲਈ ਜੇ ਬਾਈਪਾਸ ਨਿਕਲ ਜਾਂਦਾ ਹੈ ਤਾਂ ਕੀਮਤੀ ਜਾਨਾਂ ਵੀ ਬਚ ਸਕਦੀਆਂ ਨੇ ਤੇ ਬਾਕੀ ਟ੍ਰੈਫਿਕ ਦੀ ਸਮੱਸਿਆ ਕਾਫੀ ਹੱਦ ਤੱਕ ਹੱਲ ਹੋ ਸਕਦੀ ਹੈ।
ਜਾਮ ਵੀ ਬਹੁਤ ਜ਼ਿਆਦਾ ਲੱਗਦਾ ਜੀ।
ਹਾਂ, ਜਾਮ ਦਾ ਕਾਰਨ ਵੀ ਇਹੀ ਹੈ ਜੀ, ਕਿਉਂਕਿ ਵੱਡੀਆਂ ਗੱਡੀਆਂ ਨੇ ਜਿਹੜੀਆਂ, ਉਹ ਗੱਡੀਆਂ ਨੂੰ ਮੁੜਨ ਲਈ ਵੀ ਬਹੁਤ ਟਾਈਮ ਲੱਗਦਾ ਹੈ ਔਰ ਵੱਡੀਆਂ ਗੱਡੀਆਂ ਟ੍ਰੈਫਿਕ ਜਾਮ ਕਰਦੀਆਂ ਨੇ। ਤਾਂ ਤੁਸੀਂ ਦੇਖੋ ਵੀ ਕਿੱਡੀ ਕਿੱਡੀ ਲੰਬੀ ਜਿਹੜੀ ਲਾਈਨ ਲੱਗ ਜਾਂਦੀ ਹੈ। ਬੌੜਾਂ ਗੇਟ ਤੋਂ ਜਾਂ ਤਾਂ ਓਵਰਬ੍ਰਿਜ ਬਣ ਜੇ ਜਾਂ ਫਿਰ ਬਾਈਪਾਸ ਨਿਕਲ ਜੇ। ਸਾਡੀ ਇਹੀ ਮੰਗ ਹੈ ਪ੍ਰਸ਼ਾਸਨ ਤੋਂ, ਕੀਮਤੀ ਜਾਨਾਂ ਦੀ ਰੱਖਿਆ ਲਈ ਬਾਈਪਾਸ ਹੋਣਾ ਬਹੁਤ ਜ਼ਰੂਰੀ ਹੈ।
ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਕੀ ਕਹਿਣਾ ਚਾਹੁੰਦੇ ਹੋ ਹੱਥਾਂ 'ਚ ਬੈਨਰ ਫੜ ਕੇ?
ਨਮਸਕਾਰ ਜੀ। ਜਿਵੇਂ ਤੁਹਾਨੂੰ ਪਤਾ ਹੈ ਕਿ ਸਰਕੂਲਰ ਰੋਡ ਇੱਕ ਖੂਨੀ ਰੋਡ ਸਾਬਤ ਹੋ ਚੁੱਕਿਆ ਹੈ। ਪਿਛਲੇ ਕੁਝ ਸਮੇਂ ਦੇ ਦੌਰਾਨ ਬਹੁਤ ਸਾਰੀਆਂ ਮੌਤਾਂ, ਛੋਟੇ ਛੋਟੇ ਬੱਚਿਆਂ ਦੀਆਂ ਵੀ ਇਵਨ ਮੌਤਾਂ ਇੱਥੇ ਹੋ ਚੁੱਕੀਆਂ ਨੇ। ਟਰੱਕਾਂ ਦੇ ਥੱਲੇ ਆ ਕੇ ਲੋਕ ਮਰ ਚੁੱਕੇ ਨੇ, ਬੱਚੇ ਮਰ ਚੁੱਕੇ ਨੇ। ਇਸ ਲਈ ਸਾਡੀ ਨਾਭਾ ਪ੍ਰਸ਼ਾਸਨ ਤੋਂ, ਸਰਕਾਰ ਤੋਂ ਇਹ ਹੱਥ ਜੋੜ ਕੇ ਬੇਨਤੀ ਹੈ ਕਿ ਕਿਰਪਾ ਕਰਕੇ ਇਸ ਸੜਕ ਦੇ ਕੋਈ ਪ੍ਰਬੰਧ ਕੀਤੇ ਜਾਣ। ਉਦਾਹਰਨ ਦੇ ਤੌਰ ਤੇ ਜਿਸ ਤਰ੍ਹਾਂ ਕੋਈ ਬਾਈਪਾਸ ਅਸੀਂ ਕੱਢ ਸਕਦੇ ਹਾਂ, ਠੀਕ ਹੈ ਜੀ। ਇਹ ਰੋਡ ਦੇ ਵਿੱਚ ਬੜੇ ਬੜੇ ਵਹੀਕਲਾਂ ਦੀ ਐਂਟਰੀ ਜਿਹੜੀ ਬੰਦ ਕਰਾਉਣੀ ਚਾਹੀਦੀ ਹੈ ਟੋਟਲੀ। ਜਿੰਨੋਂ ਵੀ ਨਾਲ ਲੱਗਦੀਆਂ ਸੜਕਾਂ ਨੇ, ਇੱਥੋਂ ਬਾਈਪਾਸ ਕੱਢ ਕੇ ਇੱਥੇ ਬੜੇ ਭਾਰੀ ਵਹੀਕਲਾਂ ਦੀ, ਕਿਉਂਕਿ ਇੱਥੇ ਇਹ ਸਾਰੀ ਆਵਾਜਾਈ ਹੈ, ਜਸਪਾਲ ਕਲੋਨੀ, ਰਾਣੀ ਬਾਗ, ਪੁੱਡਾ, ਜਿੰਨੀਆਂ ਵੀ ਕਲੋਨੀਆਂ ਨੇ, ਸਾਰੇ ਬੱਚਿਆਂ ਦੀ ਆਵਾਜਾਈ, ਬੜਿਆਂ ਦੀ ਆਵਾਜਾਈ ਇੱਥੇ ਹੈ। ਸਕੂਲ ਵੈਨਾਂ ਸਾਰੀਆਂ ਇੱਥੋਂ ਲੰਘਦੀਆਂ ਨੇ। ਇਸ ਲਈ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਹੈ, ਕਿਉਂਕਿ ਇਹ ਰੋਡ ਖੂਨੀ ਰੋਡ ਸਾਬਤ ਹੋ ਚੁੱਕਿਆ ਹੈ, ਇੱਥੇ ਪ੍ਰਬੰਧ ਕੀਤੇ ਜਾਣ ਤਾਂ ਜੋ ਛੋਟੇ ਛੋਟੇ ਬੱਚਿਆਂ ਦੀਆਂ, ਨੌਜਵਾਨਾਂ ਦੀਆਂ, ਸਾਰਿਆਂ ਦੀਆਂ ਜਾਨਾਂ ਬਚਾਈਆਂ ਜਾ ਸਕਣ। ਇਹ ਹੱਥ ਜੋੜ ਕੇ ਬੇਨਤੀ ਹੈ ਜੀ। ਇਸੇ ਸਬੰਧ ਦੇ ਵਿੱਚ ਰੋਸ ਪ੍ਰਦਰਸ਼ਨ ਸਾਡੇ ਵੱਲੋਂ ਕੀਤਾ ਗਿਆ। ਇਹ ਹੱਥ ਜੋੜ ਕੇ ਬੇਨਤੀ ਹੈ ਸਰਕਾਰਾਂ ਨੂੰ।
ਜਾਣ ਤੋਂ ਪਹਿਲਾਂ ਇੱਕ ਨਜ਼ਰ ਅਹਿਮ ਸੁਰਖੀਆਂ ਦੇ ਵੱਲ। ਲਗਾਤਾਰ ਚਾਰ ਮੌਤਾਂ ਤੋਂ ਬਾਅਦ ਬੈਨਰ ਫੜ ਕੇ ਸੜਕਾਂ ਤੇ ਉਤਰੇ ਲੋਕ।
ਮੌਸਮ ਵਿਭਾਗ ਦੇ ਵੱਲੋਂ ਆਉਣ ਵਾਲੇ ਦਿਨਾਂ ਦੀ ਭਵਿੱਖਬਾਣੀ ਕੀਤੀ ਗਈ। ਲੁਧਿਆਣੇ ਦੇ ਦੁੱਗਰੀ ਮਾਰਕੀਟ ਦੇ ਵਿੱਚ ਹੋਈ ਵੱਡੀ ਵਾਰਦਾਤ। ਸਮਰਾਲਾ 'ਚ ਗੁਟਕਾ ਸਾਹਿਬ ਦੀ ਬੇਅਦਬੀ ਦਾ ਮਾਮਲਾ ਆਇਆ ਸਾਹਮਣੇ। ਫਿਲਹਾਲ ਦੇ ਲਈ ਪੰਜਾਬ ਅਪਡੇਟ ਦੇ ਵਿੱਚ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।